ਤੇ Shiv Sena Punjab ਦੇ ਟਕਸਾਲੀ Leader ਸੰਦੀਪ ਗੋਰਾ ਥਾਪਰ ਦੇ ਉੱਤੇ ਹਮਲਾ ਹੋਇਆ। ਦੱਸਦੀ ਕਿ ਸਿਵਲ ਹਸਪਤਾਲ ਦੇ ਬਾਹਰ ਉਹਨਾਂ ਤੇ ਹਮਲਾ ਹੋਇਆ। Nihang ਸਿੰਘਾਂ ਦੇ ਬਾਣੇ ਦੇ ਵਿੱਚ ਆਏ ਵਿਅਕਤੀਆਂ ਦੇ ਵੱਲੋਂ ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ। ਸ਼ਿਵ ਸੈਨਿਕਾਂ ਦੇ ਵਿੱਚ ਹਮਲੇ ਨੂੰ ਲੈ ਕੇ ਹੁਣ ਰੋਸ ਵੇਖਿਆ ਜਾ ਰਿਹਾ ਹੈ ਤੇ ਸ਼ਿਵ ਸੈਨਿਕਾਂ ਦੇ ਵੱਲੋਂ ਜਿਹੜਾ ਹੈ ਪ੍ਰਸ਼ਾਸਨ ਦੇ ਖਿਲਾਫ ਵੀ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
Ludhiana ਤੋਂ ਬੇਹੱਦ ਹੀ ਸਨਸਨੀਖੇਜ ਇੱਕ ਮਾਮਲਾ ਸਾਹਮਣੇ ਆਇਆ ਹੈਗਾ, ਜਿੱਥੇ ਇੱਕ ਸ਼ਿਵ ਸੈਨਾ ਨੇਤਾ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਜਿਹੜਾ ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ। ਇਸ ਵਕਤ ਮੈਂ ਮੌਜੂਦ ਹਾਂ ਸਿਵਲ ਹਸਪਤਾਲ ਦੇ ਬਾਹਰ, ਜਿਸ ਜਗ੍ਹਾ ਦੇ ਉੱਤੇ ਇਹ ਹਮਲਾ ਕੀਤਾ ਗਿਆ ਹੈਗਾ। ਦੱਸ ਦਈਏ ਕਿ ਦੋ ਵਿਅਕਤੀ ਜਿਹੜੇ Nihang Singh ਦੇ ਬਾਣੇ ਦੇ ਵਿੱਚ ਆਏ ਸੀਗੇ, ਉਹਨਾਂ ਵੱਲੋਂ ਸ਼ਿਵ ਸੈਨਾ ਨੇਤਾ ਗੋਰਾ ਥਾਪਰ ਦੇ ਉੱਤੇ ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ ਹੈਗਾ। ਇਸੀ ਜਗ੍ਹਾ ਦੇ ਉੱਤੇ ਉਹ ਹਮਲਾ ਕੀਤਾ ਗਿਆ ਹੈਗਾ। ਇਸੀ ਰੋਡ ਦੇ ਉੱਤੇ ਉਹ ਆਪਣੀ ਐਕਟਿਵਾ ਦੇ ਉੱਤੇ ਸਵਾਰ ਸੀਗੇ, ਜਿੱਥੇ ਉਹਨਾਂ ਨੂੰ ਰੋਕਿਆ ਗਿਆ। ਤੁਹਾਨੂੰ ਦਿਖਾ ਦਈਏ ਕਿ ਇਸ ਜਗ੍ਹਾ ਦੇ ਉੱਤੇ ਸ਼ਿਵ ਸੈਨਾ ਆਗੂ ਨੂੰ ਰੋਕਿਆ ਗਿਆ ਔਰ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਸੜਕ ਦੇ ਉੱਤੇ ਬਿਖਰਿਆ ਹੋਇਆ ਖੂਨ ਤੁਸੀਂ ਦੇਖ ਸਕਦੇ ਹੋ, ਖੂਨ ਦੇ ਨਿਸ਼ਾਨ ਸੜਕ ਦੇ ਉੱਤੇ ਜਿਹੜੇ ਨੇ ਸਾਫ਼ ਦਿਖਾਈ ਦੇ ਰਹੇ ਨੇ ਔਰ ਇਸੀ ਜਗ੍ਹਾ ਦੇ ਉੱਤੇ ਸ਼ਿਵ ਸੈਨਾ ਆਗੂ ਗੋਰਾ ਥਾਪਰ ਨੂੰ ਜਿਹੜਾ ਰੋਕਿਆ ਗਿਆ ਔਰ ਇਸ ਤਰਫ ਤੋਂ ਜਿਹੜੇ ਨੇ ਉਹ ਦੋ ਵਿਅਕਤੀ ਨਿਕਲ ਕੇ ਬਾਹਰ ਆਉਂਦੇ ਨੇ, ਗੋਰਾ ਥਾਪਰ ਨੂੰ ਇਸੀ ਜਗ੍ਹਾ ਦੇ ਉੱਤੇ ਰੋਕਦੇ ਨੇ। ਰੋਕਣ ਤੋਂ ਬਾਅਦ ਉਹਦੇ ਉੱਤੇ ਤਾਬੜ ਤੋੜ ਤਲਵਾਰਾਂ ਦੇ ਨਾਲ ਹਮਲਾ ਕਰ ਦਿੰਦੇ ਨੇ। ਹਾਲਾਂਕਿ ਗੋਰਾ ਥਾਪਰ ਜਿਹੜੇ ਨੇ ਉਹਨਾਂ ਨੂੰ ਇੱਕ ਸੁਰੱਖਿਆ ਕਰਮੀ ਵੀ ਜਿਹੜਾ ਮੁਹੱਈਆ ਕਰਵਾਇਆ ਗਿਆ ਹੈਗਾ, ਲੇਕਿਨ ਉਸ ਵਕਤ ਦੱਸਿਆ ਜਾ ਰਿਹਾ ਕਿ ਗੋਰਾ ਥਾਪਰ ਜੋ ਹੈ ਇਕੱਲੇ ਹੀ ਕਿਸੇ ਸਮਾਗਮ ਤੋਂ ਵਾਪਸ ਆ ਰਹੇ ਸੀ, ਜਿੱਥੇ ਉਹਨਾਂ ਨੂੰ ਇੱਥੇ ਰੋਕ ਕੇ ਉਹਨਾਂ ਦੇ ਉੱਤੇ ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ। ਇਹ ਉਹੀ ਸੜਕ ਹੈ ਔਰ ਉਸੇ ਜਗ੍ਹਾ ਦੇ ਉੱਤੇ ਰੋਕ ਕੇ ਉਹਨਾਂ ਦੇ ਉੱਤੇ ਕਾਤਿਲਾਨਾ ਹਮਲਾ ਕੀਤਾ ਗਿਆ। ਪੁਲਿਸ ਨੇ ਜਿਹੜਾ ਹੈਗਾ ਮਾਮਲਾ ਜ਼ਰੂਰ ਦਰਜ ਕਰ ਲਿਆ ਗਿਆ ਔਰ ਅਸ਼ੋ ਜਿਹੜੇ ਮਾਫ ਕਰਨਾ ਗੋਰਾ ਥਾਪਰ ਨੂੰ ਪਹਿਲਾਂ ਸਿਵਲ ਹਸਪਤਾਲ ਜਿਹੜਾ ਇਲਾਜ ਲਈ ਲਿਜਾਇਆ ਗਿਆ ਸੀ, ਉਸ ਤੋਂ ਬਾਅਦ ਉਹਨਾਂ ਦੀ ਹਾਲਤ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਡੀਐਮਸੀ ਹਸਪਤਾਲ ਜਿਹੜਾ ਹੈਗਾ ਐਡਮਿਟ ਕਰਵਾ ਦਿੱਤਾ ਗਿਆ। ਹਾਲਾਂਕਿ ਉਹਨਾਂ ਦੀ ਜਿਹੜੀ ਹਾਲਤ ਹੁਣ ਸਥਿਰ ਦੱਸੀ ਜਾ ਰਹੀ ਹੈ, ਲੇਕਿਨ ਪੁਲਿਸ ਵੱਲੋਂ ਜਿਹੜਾ ਹੈਗਾ ਤਫਤੀਸ਼ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਦੀ ਹੈ ਕਿ ਆਸ-ਪਾਸ ਦੇ ਲੋਕਾਂ ਦੇ ਵਿੱਚ ਵੀ ਜਿਹੜੀ ਹੈ ਦਹਿਸ਼ਤ ਦਾ ਮਾਹੌਲ ਉਸ ਵਕਤ ਸਾਫ਼ ਦੇਖਣ ਨੂੰ ਮਿਲ ਰਿਹਾ ਸੀ ਜਦੋਂ ਇਸ ਜਗ੍ਹਾ ਦੇ ਉੱਤੇ ਹਮਲਾ ਹੋਇਆ ਸੀ। ਦੇਖਦੇ ਹਾਂ ਕਿ ਅਗਰ ਕੋਈ ਪ੍ਰਤੱਖਦਰਸ਼ੀ ਇੱਥੇ ਮੌਜੂਦ ਹੋਵੇ ਕਿ ਜਦੋਂ ਇਹ ਹਮਲਾ ਹੋਇਆ। ਵੀਰੇ ਜੀ, ਜਦੋਂ ਇਹ ਹਮਲਾ ਹੋਇਆ ਤੁਸੀਂ ਇੱਥੇ ਸੀਗੇ, ਇਸ ਜਗ੍ਹਾ ਤੇ ਹੋਏ ਸੀ?
ਨਹੀਂ ਜੀ, ਨਹੀਂ ਜੀ, ਨਹੀਂ ਨਹੀਂ ਨਹੀਂ, ਮੈਂ ਤੇ ਅੰਦਰ ਸੀ ਜੀ ਹਸਪੀਟਲ ਦੇ।
ਤਾਂ ਲੋਕ ਜਿਹੜੇ ਨੇ ਇੱਥੇ ਮੌਜੂਦ ਸੀਗੇ, ਉਹਨਾਂ ਨੂੰ ਪੁੱਛ ਲੈਂਦੇ ਆ ਕਿ ਇਸ ਜਗ੍ਹਾ ਤੇ ਮੌਜੂਦ ਸੀਗੇ। ਬਾਬਾ ਜੀ, ਜਦੋਂ ਇੱਥੇ ਹਮਲਾ ਹੋਇਆ ਤੁਸੀਂ ਮੌਜੂਦ ਸੀਗੇ ਇਸ ਜਗ੍ਹਾ ਤੇ?
ਉਹ ਅਸੀਂ ਕੰਮ ਕਰਦੇ ਪਏ ਸੀ ਆਪਣਾ, ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਆਹ ਕੰਮ ਹੋ ਗਿਆ। ਅਸੀਂ ਤਾਂ ਉਦੋਂ ਪਤਾ ਲੱਗਾ ਸਾਨੂੰ ਜਦੋਂ ਮੁਲਾਜ਼ਮ ਦੀ ਜਿਹੜਾ ਗਨਮੈਨ ਸਾਨੂੰ ਤਾਂ ਇਹ ਵੀ ਨਹੀਂ ਪਤਾ ਉਹਦਾ ਗਨਮੈਨ ਹੈਗਾ। ਉਹਦੀ ਰਿਵਾਲਵਰ ਕੋਸ਼ਨ ਦੀ ਕੋਸ਼ਿਸ਼ ਕਰ ਰਹੇ ਸੀ, ਫਿਰ ਆਪਾਂ ਉਹਦੇ ਨਾਲ ਹੈਲਪ ਕਰਕੇ ਮੁਲਾਜ਼ਮ ਦੇ ਨਾਲ ਨਹੀਂ ਖੋਹਣ ਦਿੱਤੀ ਉਹਨੂੰ।
ਤੇ ਕਿੰਨੇ ਲੋਕ ਆਏ ਸੀਗੇ?
ਤਿੰਨ ਤਿੰਨ ਕੁ ਲੋਕ ਹੈਗੇ ਸੀ ਉਹ, ਪਰ ਹੁਣ ਗੱਡੀ ਉਹਨਾਂ ਸੀ ਕਿ ਹੋਰ ਕੀ ਸੀ, ਲੈ ਕੇ ਭੱਜ ਗਏ ਉਹ।
ਤੇ ਹਮਲਾ ਕਿਸ ਤਰ੍ਹਾਂ, ਤਲਵਾਰਾਂ ਨਾਲ ਹਮਲਾ ਕੀਤਾ ਗਿਆ, ਕਿੱਦਾਂ ਲੁਕਿਆ ਗਿਆ ਤੇ ਭੱਜੇ ਕਿਸ ਤਰਫ ਹੈਗੇ ਉਹ?
ਉਹ ਨਹੀਂ ਅਸੀਂ ਦੇਖਿਆ, ਉਹ ਅਸੀਂ ਨਹੀਂ ਦੇਖਿਆ। ਆਹ ਆਪਣੇ ਕੰਮ ਦਾ ਇੱਧਰ ਭੱਜ ਗਿਆ ਵਾ ਐਕਟਿਵਾ ਲੈ ਕੇ।
ਤੇ
ਬਾਕੀ ਉਹਦੇ ਮੁਲਾਜ਼ਮਾਂ ਨੂੰ ਪਤਾ, ਜਿਹੜੇ ਨਾਲ ਗਨਮੈਨ ਹੈਗੇ, ਸਾਰੇ ਪਤਾ ਉਹਨੂੰ।
ਐਕਟਿਵਾ ਤੇ ਜਿਹੜੇ ਨੇ ਉਹ ਦੌ- ਦੌੜ ਗਏ ਨੇ, ਲੇਕਿਨ ਦੱਸਿਆ ਇਹ ਜਾ ਰਿਹਾ ਕਿ ਪਹਿਲਾਂ ਤੋਂ ਹੀ ਜਾਂ ਤਾਂ ਉਹ ਤਾਕ ਦੇ ਵਿੱਚ ਬੈਠੇ ਹੋਏ ਸੀਗੇ, ਉਹਨਾਂ ਨੂੰ ਇਹ ਸੂਹ ਸੀਗੀ ਕਿ ਗੋਰਾ ਥਾਪਰ ਇਸੀ ਰੋਡ ਤੋਂ ਨਿਕਲਣਗੇ ਔਰ ਉਹਨਾਂ ਨੂੰ ਇਸ ਜਗ੍ਹਾ ਤੇ ਰੋਕਿਆ ਜਾਏਗਾ। ਇਹ ਜਿਹੜਾ ਹੈਗਾ ਪੂਰਾ ਤਫਤੀਸ਼ ਦੇ ਵਿੱਚ ਸਾਹਮਣੇ ਆਏਗਾ, ਜਾਂਚ ਪੜਤਾਲ ਦੇ ਵਿੱਚ ਸਾਹਮਣੇ ਆਏਗਾ। ਲੇਕਿਨ ਫਿਲਹਾਲ ਦੱਸ ਦਈਏ ਕਿ Shiv Sena leader ਗੋਰਾ ਥਾਪਰ ਦੇ ਉੱਤੇ ਕਾਤਲਾਨਾ ਹਮਲਾ ਕੀਤਾ ਗਿਆ ਹੈਗਾ ਔਰ ਅ, ਦੱਸ ਦਈਏ ਨਿਹੰਗ ਬਾਣੇ ਦੇ ਵਿੱਚ ਆਏ ਵਿਅਕਤੀਆਂ ਵੱਲੋਂ ਇਹ ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ। ਲੁਧਿਆਣਾ ਤੋਂ ਕੈਮਰਾ ਪਰਸਨ ਇਸ਼ਾਨ ਦੇ ਨਾਲ ਕਮਲ ਕਪੂਰ, India News Punjab.